Punjab ਦੇ ਮਾਣ ਯਾਨੀ ਬੱਬੂ ਮਾਨ ਸਾਹਿਬ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਟੌਪ ਕਲਾਕਾਰਾਂ ਵਿੱਚੋਂ ਇੱਕ ਨੇ। ਉਹ ਲਗਭਗ 3 ਦਹਾਕਿਆਂ ਤੋਂ ਪੰਜਾਬੀ ਮਿਊਜ਼ਿਕ ਇੰਡਸਟਰੀ ਤੇ ਰਾਜ ਕਰਦੇ ਪਏ ਨੇ। ਮਾਨ ਸਾਹਿਬ ਨੇ ਆਪਣੇ ਕੈਰੀਅਰ 'ਚ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਬੇਸ਼ੁਮਾਰ ਹਿੱਟ ਗਾਣੇ ਤੇ ਕਈ ਐਲਬਮਾਂ ਤੇ ਕਈ ਫਿਲਮਾਂ ਦਿੱਤੀਆਂ ਨੇ। ਮਾਨ ਸਾਹਿਬ ਨੇ ਆਪਣੇ ਗਾਣਿਆਂ ਤੋਂ ਇਲਾਵਾ ਆਪਣੀ ਪਰਸਨਲ ਲਾਈਫ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਵਿੱਚ ਬਣੇ ਰਹਿੰਦੇ। ਬੱਬੂ ਮਾਨ ਅਕਸਰ ਨਫ਼ਰਤ ਤੇ ਟਰੋਲ ਕਰਨ ਵਾਲਿਆਂ ਦੇ ਨਿਸ਼ਾਨੇ ਤੇ ਰਹਿੰਦੇ ਨੇ ਤੇ ਹੁਣ ਬੱਬੂ ਮਾਨ ਸਾਹਿਬ ਨੇ ਇਹਨਾਂ ਹੇਟਰਾਂ ਨੂੰ ਕਰਾਰਾ ਜਵਾਬ ਦਿੱਤਾ ਹੈ। ਮਾਨ ਸਾਹਿਬ ਨੇ ਆਪਣਾ ਨਵਾਂ ਗਾਣਾ Zikar ਰਿਲੀਜ਼ ਕੀਤਾ, ਜਿਸ ਵਿੱਚ ਉਹਨਾਂ ਨੇ ਆਪਣੇ ਨਫ਼ਰਤ ਕਰਨ ਵਾਲਿਆਂ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ। ਬੱਬੂ ਮਾਨ ਸਾਹਿਬ ਦੇ ਗਾਣੇ ਦੇ ਬੋਲ ਇਸ ਤਰ੍ਹਾਂ ਨੇ: ਜਿਹਨੂੰ ਮੈਂ ਚੰਗਾ ਲੱਗਦਾ ਨਹੀਂ, ਉਹ ਮੇਰਾ ਜ਼ਿਕਰ ਨਾ ਕਰੇ, ਮੈਂ ਮੂਰਖ ਸਹੀ, ਆਵਾਰਾ ਸਹੀ, ਕੋਈ ਮੇਰਾ ਫਿਕਰ ਨਾ ਕਰੇ, ਜਿਹਨੂੰ ਮੈਂ ਚੰਗਾ ਲੱਗਦਾ ਨਹੀਂ, ਉਹ ਮੇਰਾ ਜ਼ਿਕਰ ਨਾ ਕਰੇ। ਮਾਨ ਸਾਹਿਬ ਨੇ ਜਦੋਂ ਆਪਣਾ ਗਾਣਾ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤਾ ਤਾਂ ਉਹਨਾਂ ਨੂੰ ਨਫ਼ਰਤ ਕਰਨ ਵਾਲਿਆਂ ਦੇ ਬੁਰੇ ਕਮੈਂਟਾਂ ਦਾ ਸਾਹਮਣਾ ਕਰਨਾ ਪਿਆ। ਇੱਕ ਨੇ ਲਿਖਿਆ, ਕੱਲੀਆਂ ਚੀਕਾਂ ਮਾਰਨ ਜੋਗਾ ਰਹਿ ਗਿਆ ਬੱਬੂ ਮਾਨ, ਤੇ ਇੱਕ ਨੇ ਲਿਖਿਆ, ਮਾਨ ਸਹੀ ਕਲਾਕਾਰ ਸੀ ਤੇ ਹੁਣ ਜ਼ਮਾਨਾ ਬਦਲ ਗਿਆ, ਸ਼ੇਰ ਨੂੰ ਕੁੱਤੇ ਘੇਰ ਲੈਂਦੇ ਨੇ ਝੁੰਡ ਵਿੱਚ। ਤੇ ਇਸੇ ਬੰਦੇ ਨੂੰ ਮਾਨ ਸਾਹਿਬ ਦੇ ਫੈਨ ਨੇ ਰਿਪਲਾਈ ਕੀਤਾ, ਜ਼ਮਾਨਾ ਤਾਂ ਬਦਲ ਗਿਆ ਪਰ ਮਾਨ 25 ਸਾਲ ਪਹਿਲਾਂ ਵੀ ਉੱਦਾਂ ਸੀ ਜੋ ਅੱਜ ਹੈ। ਤੇ ਇੱਕ ਬੰਦੇ ਨੇ ਲਿਖਿਆ, ਜ਼ਮਾਨਾ ਬਦਲ ਗਿਆ ਠੀਕ ਹੈ ਤੁਹਾਡੀ ਗੱਲ, ਪਰ ਕਿਸੇ ਨੂੰ ਗਲਤ ਨਾ ਬੋਲੋ, ਸਾਰੇ ਆਪਣੇ ਆਪਣੇ ਘਰ ਸਹੀ ਨੇ, ਖੁਸ਼ ਰਹੋ, ਜ਼ਿੰਦਗੀ ਨੂੰ ਖੁਸ਼ੀ ਜੀਓ। ਤੇ ਇੱਕ ਨੇ ਲਿਖਿਆ, ਜਦੋਂ ਉਮੀਦ ਖਤਮ ਹੋ ਜਾਂਦੀ ਏ ਤੇ ਕੁਛ ਨਹੀਂ ਬਚਦਾ, ਫਿਰ ਜ਼ਿੰਦਗੀ 'ਚ ਮਾਨ ਸਾਹਿਬ ਦੇ ਗੀਤ ਸਹਾਰਾ ਬਣਦੇ ਨੇ। ਇੱਕ ਨੇ ਲਿਖਿਆ, ਜਦੋਂ ਵੀ ਗੀਤ ਆਵੇ ਮਾਨ ਸਾਹਿਬ ਦਾ ਕੋਕੇ ਜੜ ਜਾਵੇ, ਪੂਰਾ ਸਿਰਾ ਗੀਤ ਔਨ ਰਿਪੀਟ। ਇੱਕ ਨੇ ਲਿਖਿਆ, ਬਹੁਤ ਸੋਹਣਾ ਗੀਤ ਹੈ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਦੋਸਤੋ, ਸਾਨੂੰ ਵੀ ਇੱਦਾਂ ਸਿੰਗਰਾਂ ਪਿੱਛੇ ਨਹੀਂ ਲੜਨਾ ਚਾਹੀਦਾ, ਕਿਉਂਕਿ ਸਾਰੇ ਸਿੰਗਰ ਆਪਣੀ ਆਪਣੀ ਜਗ੍ਹਾ ਸਹੀ ਨੇ ਤੇ ਕਿਸੇ ਨੂੰ ਮਾੜਾ ਬੋਲ ਕੇ ਅਸੀਂ ਮਹਾਨ ਨਹੀਂ ਬਣ ਜਾਵਾਂਗੇ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਨਵੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।